ਆਪਾਂ ਜਿੱਥੇ ਅੱਜ ਇਕੱਠੇ ਹੋਏ ਆ, ਇਹ ਕੋਈ ਪਿੰਡ ਦਾ ਨਹੀਂ, ਕੋਈ ਸ਼ਹਿਰ ਦਾ ਨਹੀਂ, ਕੋਈ ਇੱਕ ਜ਼ਿਲ੍ਹੇ ਦਾ ਨਹੀਂ, ਇਹ ਭਾਰਤ ਦਾ ਸਾਰਿਆਂ ਨਾਲੋਂ ਵੱਡਾ ਮੁੱਦਾ, ਜਿੱਥੇ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਘਾਣ ਵੀ ਹੋਣ ਡਿਆ। ਕੱਲ੍ਹ ਨੂੰ ਇਹਦੇ ਤੇ ਫੂਡ ਸਿਕਿਉਰਿਟੀ ਦਾ ਇਸ਼ੂ ਵੀ ਹੋ ਸਕਦਾ ਤੇ ਪੂਰੀ ਦੁਨੀਆ ਦਾ ਜਿਹੜਾ ਸਾਰਿਆਂ ਨਾਲੋਂ ਜ਼ਰਖੇਜ਼ ਖਿੱਤਾ ਆ, ਜਿਹਦੇ ਕੋਲ ਪਾਣੀ ਦੀ ਬਹੁਤਾਤ ਸੀ ਹਮੇਸ਼ਾ, ਉਹਨੂੰ ਖਤਰੇ ਦੇ ਵਿੱਚ ਚੰਦ ਲੋਕਾਂ ਨੇ ਆਪਣੇ ਕਤਲਖਾਨੇ ਖੋਲ੍ਹ ਕੇ ਸਾਨੂੰ ਪਾ ਦਿੱਤਾ। ਔਰ ਬੜੇ ਸਬਰ ਵਾਲੇ ਸਾਡੇ ਲੋਕ ਆ, ਇਸ ਲੜਾਈ ਨੂੰ ਬਹੁਤ ਸਬਰ ਨਾਲ ਲੜਿਆ, ਕਦੇ ਲਾਂਭਾ ਨਹੀਂ ਦਿੱਤਾ, ਕਦੇ ਇੰਡਸਟਰੀ ਦਾ ਨਾਂ ਨਹੀਂ ਲਿਆ ਤੇ 40 ਸਾਲ ਕੱਟ ਲਏ। ਪਰ ਹੁਣ ਸਾਡੇ ਕੋਲੋਂ ਆਪਣੇ ਜਵਾਕ ਬਿਨਾਂ ਅੰਗਾਂ ਤੋਂ ਜੰਮਦੇ ਜਿਹੜੇ ਆ, ਉਹ ਵੇਖੇ ਨਹੀਂ ਜਾਣ ਡਏ। ਹੁਣ ਮਾਵਾਂ ਆਪਣੇ ਨਿਆਣਿਆਂ ਨੂੰ, ਬਜ਼ੁਰਗਾਂ ਨੂੰ ਨਹੀਂ, ਨਿਆਣਿਆਂ ਨੂੰ ਕੀਮੋਥੈਰੇਪੀ ਲਵਾਉਣ ਦੇ ਲਈ ਹਸਪਤਾਲ ਜਾਣ ਡਈਆਂ। ਹੁਣ ਡਾਕਟਰ ਵੀ ਦੱਸੀ ਜਾਂਦੇ ਆ ਵੀ ਤੁਹਾਡੇ ਇਲਾਕੇ ਦੇ, ਤੁਹਾਡੇ ਪਿੰਡ ਦੇ, ਤੁਹਾਡੇ ਮੁਹੱਲੇ ਦੇ ਬਹੁਤ ਅਸੀਂ ਆਪਰੇਸ਼ਨ ਕਰ ਚੁੱਕੇ ਹਾਂ, ਵੀ ਤੁਸੀਂ ਏਰੀਆ ਛੱਡ ਜਾਓ, ਤੁਹਾਡਾ ਪਾਣੀ ਖਰਾਬ ਹੈ। ਪਰ ਸਰਕਾਰਾਂ ਹੁਣ ਤੱਕ ਇੱਕੋ ਹੀ ਗੱਲ ਕਰੀ ਜਾਂਦੀਆਂ ਬਈ ਅਸੀਂ ਇਸ ਜ਼ਹਿਰ ਨੂੰ ਸੁੱਟਣੋਂ ਰੋਕ ਨਹੀਂ ਸਕਦੇ, ਅਸੀਂ ਬਾਰ-ਬਾਰ ਬੁੱਢਾ ਦਰਿਆ ਸਾਫ਼ ਕਰਾਂਗੇ ਤੁਹਾਡੇ ਪੈਸੇ ਦੇ ਨਾਲ। ਆਪਣੇ ਬੰਦੇ ਗਵਾ ਕੇ ਸਾਡੀ ਬੱਸ ਹੋ ਗਈ ਆ। ਇਸ ਲਈ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 18 ਜੂਨ ਤੋਂ ਸ਼ੁਰੂ ਹੋਇਆ ਕਾਲੇ ਪਾਣੀ ਦਾ ਮੋਰਚਾ 24 ਤਰੀਕ ਦੇ ਇਕੱਠ ਤੋਂ ਬਾਅਦ ਬਾਕੀ ਕੋਰਟ ਕਚਹਿਰੀਆਂ ਸਾਰੀਆਂ ਲੜਾਈਆਂ ਵੇਖਦੇ ਹੋਏ ਅੱਜ ਉਸ ਮੁਕਾਮ ਤੇ ਪਹੁੰਚਿਆ ਵੀ ਸਾਨੂੰ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਇਹਨਾਂ ਜ਼ਹਿਰਾਂ ਨੂੰ ਆਪ ਨੱਥ ਪਾਉਣੀ ਪੈਣੀ ਹੈ।
ਜਿਵੇਂ ਬੈਂਸ ਸਾਹਿਬ ਨੇ ਕਿਹਾ ਕਿ ਇੱਕ ਬੇਸ਼ਰਮੀ ਹੁੰਦੀ ਹੈ ਨਾ, ਬੇਸ਼ਰਮੀ, ਕਿ ਤੁਹਾਡੀਆਂ ਸੰਵਿਧਾਨਕ ਜਿਹੜੇ ਤੁਹਾਡੀਆਂ ਬਾਡੀਜ਼ ਨੇ, ਕਨਸਟੀਟਿਊਸ਼ਨਸ ਬਾਡੀ ਨੇ, ਉਹ ਆਰਡਰ ਕਰ ਚੁੱਕੀਆਂ ਨੇ ਕਿ ਇਹਨੂੰ ਬੰਦ ਕਰੋ। ਕਮ ਸੇ ਕਮ ਜਿਹੜੇ ਤਿੰਨ ਸੈਂਟਰ ਨੇ ਤੁਹਾਡੇ ਡਾਈਂਗ ਯੂਨਿਟ ਵਾਲੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, ਉਹ ਇਹਨਾਂ ਨੂੰ ਬੰਦ ਕਰੋ। ਤੁਹਾਨੂੰ ਸਾਰਿਆਂ ਨੂੰ ਬੁਲਾ ਕੇ 26 ਜਾਂ 28 ਅਗਸਤ ਨੂੰ ਅਸੀਂ ਇੱਕ ਪੀਸੀ ਕੀਤੀ ਸੀ ਡੀਸੀ ਆਫਿਸ, ਜਿੱਥੇ ਅਸੀਂ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਸੀ, ਟਿੱਬਾ ਪੁਲਿਸ ਸਟੇਸ਼ਨ 'ਚ ਵੀ ਰਿਪੋਰਟ ਕਰਾਈ ਸੀ ਕਿ ਯਾਰ ਆਰਡਰ ਹੋ ਗਿਆ, ਇਹਨੂੰ ਬੰਦ ਕਿਉਂ ਨਹੀਂ ਕਰਦੇ? ਫਿਰ ਅਸੀਂ ਗਵਰਨਰ ਸਾਹਿਬ ਨੂੰ ਮਿਲੇ, ਉਹ ਆਂਦੇ ਜੀ ਦੱਸੋ ਮੈਂ ਕੀ ਕਰ ਸਕਦਾ ਹਾਂ? ਅਸੀਂ ਉਹਨਾਂ ਨੂੰ ਕਿਹਾ ਤੁਸੀਂ ਕਸਟੋਡੀਅਨ ਹੋ ਲਾਅ ਦੇ, ਇੱਕ ਕਨਸਟੀਟਿਊਸ਼ਨਸ ਬਾਡੀਜ਼ ਆਰਡਰ ਕਰ ਚੁੱਕੀਆਂ ਨੇ। ਔਰ ਬਲੀਵ ਮੀ, ਗਵਰਨਰ ਸਰਪ੍ਰਾਈਜ਼ ਸੀਗੇ, ਇਹ ਕਿਵੇਂ ਹੋ ਸਕਦਾ ਹੈ? ਅਸੀਂ ਉਹਨਾਂ ਨੂੰ ਆਰਡਰਸ ਦਿਖਾਏ, ਆਂਦੇ ਮੈਂ ਮੁੱਖ ਮੰਤਰੀ ਨਾਲ ਗੱਲ ਕਰੂੰਗਾ। ਇਸ ਗੱਲ ਨੂੰ ਡੇਢ ਮਹੀਨਾ, 1.5 ਤੋਂ 2 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ। ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਇਹਦਾ ਕੁਝ ਪਤਾ ਨਹੀਂਗਾ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਪਲੀਜ਼ ਯਾਰ ਬੰਦ ਕਰ ਲਓ ਖਾਂ ਇਹਨੂੰ।
ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਇਹਨਾਂ ਚੀਜ਼ਾਂ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਕੀ ਹੋ ਰਿਹਾ ਕਿ ਕਨਸਟੀਟਿਊਸ਼ਨਸ ਬਾਡੀਜ਼ ਕਹਿ ਰਹੀਆਂ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਲੋਕ ਮਰ ਰਹੇ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਰਾਜਸਥਾਨ ਨਾਲ ਆ ਕੇ ਖੜ ਗਿਆ ਕਿ ਅਸੀਂ ਵੀ ਆਉਣਾ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਤਾਂ ਫਿਰ ਮੈਨੂੰ ਦੱਸੋ, ਇਹ ਲੋਕਾਂ ਦੀ ਸਰਕਾਰ ਹੈ ਜਾਂ ਲੋਕਾਂ ਨੂੰ ਮਾਰਨ ਵਾਲੀ ਸਰਕਾਰ ਹੈ?
ਦੇ ਬੱਚੇ ਦੇ ਗੰਗਾ ਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਮੂੰਹ 'ਚ ਕੈਂਸਰ ਹੈ ਜੀ। ਤੇ ਇਹ ਹਾਲਾਤ ਕੱਲਾ ਰਾਜਸਥਾਨ, ਗੰਗਾ ਨਗਰ, ਬੀਕਾਨੇਰ ਨਹੀਂ, 8 ਜ਼ਿਲ੍ਹੇ ਰਾਜਸਥਾਨ ਦੇ ਤੇ ਬਾਕੀ ਸਾਰਾ ਦੱਖਣੀ ਮਾਲਵਾ ਲੈ ਕੇ ਲੁਧਿਆਣੇ ਤੋਂ ਸਾਰੇ, ਮੈਂ ਕਹਿੰਦਾ ਪੂਰਾ ਪੰਜਾਬ ਹੀ ਪੀੜਤ ਆ। ਇਹ ਤਾਂ ਉਹ ਇਲਾਕਾ ਪੀੜਤ ਆ ਜਿਹੜਾ ਸਤਲੁਜ ਦਾ ਪਾਣੀ ਪੀਂਦਾ, ਬਾਕੀ ਨਹਿਰਾਂ, ਦਰਿਆਵਾਂ, ਆਪਣਾ ਧਰਤੀ ਨਾਲ ਪਾਈ ਜਾਂਦਾ ਬੋਰ ਕਰਕੇ ਪਾਣੀ। ਜਿੰਨੀਆਂ ਫੈਕਟਰੀਆਂ ਹੋਰ ਲੱਗੀਆਂ ਨੇ ਪੰਜਾਬ ਦੇ ਵਿੱਚ, ਬਹੁਤਾ ਥਾਵਾਂ ਦੇ ਉੱਤੇ ਇੱਥੇ ਹੁਣ ਮੋਰਚੇ ਵੀ ਲੱਗੇ ਹੋਏ ਨੇ। ਅਖਾੜੇ ਮੋਰਚਾ ਲੱਗਿਆ ਹੋਇਆ, ਮੁਸ਼ਕਾਬਾਦ ਮੋਰਚਾ ਲੱਗਿਆ ਹੋਇਆ, ਭੂੰਦੜੀ ਮੋਰਚਾ ਲੱਗਿਆ ਹੋਇਆ ਉਹਨਾਂ ਫੈਕਟਰੀਆਂ ਦੇ ਖਿਲਾਫ। ਨਵੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਨੇ।
ਅਮੀਰ।
ਹਾਂ, ਕਾਫੀ ਥਾਂ ਜਿਹੜਾ ਇਹ ਮੋਰਚਾ ਲੱਗਿਆ ਹੋਇਆ। ਸੋ ਬਾਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਸਰਕਾਰ ਦਾ, ਪ੍ਰਸ਼ਾਸਨ ਦਾ ਵੀ ਇਹਨਾਂ ਨੂੰ ਕਿਵੇਂ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ, ਕਿਵੇਂ ਫੜੇ ਜਾਣ, ਕਿਵੇਂ ਘੇਰੇ ਜਾਣ। ਹੋ ਸਕਦਾ ਇਹ ਉਦੋਂ ਉਹਦੇ ਉਸ ਦਿਨ ਤੱਕ ਸਾਨੂੰ ਘੇਰਨ, ਸਾਨੂੰ ਫੜਨ, ਕੁਝ ਵੀ ਕਰ ਸਕਦੇ ਆ ਇਹ। ਹੁਣ ਇਹ ਗੱਲ ਤੁਹਾਡੇ ਤੇ ਖੜੀ ਆ, ਜਿਹੜਾ ਤੁਸੀਂ ਅੰਦਰ ਘਰਾਂ 'ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਤਾਂ ਤੁਹਾਡੀ ਮਰਜ਼ੀ ਆ, ਮਰੀ ਜਾਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ, ਅਸੀਂ ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ, ਆਪਣੀਆਂ ਨਸਲਾਂ ਬਚਾਈਏ, ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਦੇ ਵਿੱਚ 3 ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ ਸਮਾਂ 12 ਵਜੇ, ਸਮਾਂ 12 ਵਜੇ ਵੇਰਕਾ ਪਲਾਂਟ ਦੇ ਕੋਲੇ, ਜਿੱਥੇ ਅਸੀਂ ਪਹਿਲਾਂ 24 ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ। ਕਾਫਲੇ ਬੰਨ੍ਹ ਕੇ ਪਹੁੰਚੋ, ਇਕੱਲੇ ਇਕੱਲੇ ਪਹੁੰਚੋ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ, ਇੱਕ ਵਾਰੀ ਤੁਹਾਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ। ਹਾਂ, ਫੇਰ ਵੀ ਜੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ, ਕਿਤੇ ਘੇਰਾ ਪਾ ਲਿਆ ਜਾਂਦਾ ਸੜਕਾਂ ਦੇ ਉੱਤੇ ਜਾਂ ਕਿਤੇ ਵੀ, ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ। ਤੇ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ। ਅਸੀਂ ਆਪਣੀਆਂ ਜ਼ਮੀਨਾਂ, ਆਪਣੀ ਕਿਸਾਨੀ ਬਚਾਉਣ ਲਈ, ਆਪਣੇ ਮਜ਼ਦੂਰ ਬਚਾਉਣ ਲਈ, ਆਪਣਾ ਸਾਰਾ ਪੰਜਾਬ ਬਚਾਉਣ ਲਈ, ਅਸੀਂ ਪੂਰਾ ਪੰਜਾਬ ਨਹੀਂ, ਨਾਲ ਹਰਿਆਣਾ ਵੀ, ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ। ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ, ਲਾਤਾ ਸੀ। ਇਹ ਉਦੋਂ ਵੀ ਕਿਤੇ ਗੰਭੀਰ ਮਸਲਾ। ਜੇ ਜ਼ਹਿਰਾਂ ਪੀ ਕੇ ਅਸੀਂ ਮਰ ਗਏ, ਇੰਨਾ ਕੈਮੀਕਲ ਪਾਇਆ ਜਾ ਰਿਹਾ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ 9 ਕਰੋੜ ਲੀਟਰ ਤਾਂ ਇੱਕ ਥਾਂ ਤੋਂ ਹੀ ਪਾਈ ਜਾਂਦੇ ਆ। ਤੁਸੀਂ ਹਿਸਾਬ ਲਾ ਲਓ ਵੀ 9 ਕਰੋੜ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਹੈ। ਤੇ ਪਿਛਲੇ 35-40 ਸਾਲ ਤੋਂ ਇਹ ਡਾਈਂਗਾਂ ਦਾ ਪਾਣੀ ਪੈ ਰਿਹਾ, ਕੈਮੀਕਲ ਪੈ ਰਿਹਾ, ਸੀਵਰੇਜ ਦਾ ਪਾਣੀ ਪੈ ਰਿਹਾ, ਹੋਰ ਗੰਦਮੰਦ ਪੈ ਰਿਹਾ, ਤੇ ਸਾਰੇ ਇਹ ਲੋਕ ਪਿਛਲੇ 35-40 ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ। ਅਸੀਂ ਪਿੰਡਾਂ 'ਚ ਗਏ ਹਾਂ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ।